ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ ਓਹਾਇਓ ਦਾ ਸ਼ਹਿਰ ਪਿਕੂਆ। ਛੋਟਾ ਜਿਹਾ ਸ਼ਹਿਰ ਆ, ਪਰ ਇੱਥੇ ਛੋਟੇ ਛੋਟੇ ਸ਼ਹਿਰ ਵੀ ਨਾ ਕਾਫੀ ਜ਼ਿਆਦਾ ਏਰੀਏ 'ਚ ਫੈਲੇ ਵੇ ਹੁੰਦੇ ਆ। ਵੱਡੀਆਂ ਵੱਡੀਆਂ ਦੁਕਾਨਾਂ, ਮਤਲਬ ਇੱਕ ਮਾਲ ਵਾਂਗੂ ਬਣਾਇਆ ਹੁੰਦਾ, ਉਹ ਇੱਕ ਦੁਕਾਨ ਹੀ ਹੁੰਦੀ ਆ। ਅਤੇ ਦਿਖਾਉਂਦੇ ਹਾਂ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ ਅਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਹ ਸਟੋਪ ਸਾਈਨ ਆ ਗਿਆ ਅਤੇ ਸਟੋਪ ਸਾਈਨ 'ਤੇ ਰੁਕਣਾ ਜ਼ਰੂਰੀ ਆ। ਰੁਕ ਕੇ ਦੋਨੇ ਪਾਸੇ ਦੇਖ ਕੇ ਫੇਰ ਅੱਗੇ ਜਾਣਾ। ਜਿੱਥੇ ਵੀ ਕਿਤੇ ਸਟੋਪ ਸਾਈਨ ਆ, ਲਗਭਗ ਅੱਧਾ ਕਿਲੋਮੀਟਰ ਪਹਿਲਾਂ, ਅੱਧਾ ਕਿਲੋਮੀਟਰ ਤੋਂ ਥੋੜ੍ਹਾ ਜਿਹਾ ਘੱਟ ਲਾ ਲਈਏ, ਪਹਿਲਾਂ ਲਿਖਿਆ ਆ ਜਾਂਦਾ ਵੀ ਅੱਗੇ ਸਟੋਪ ਸਾਈਨ ਆ ਗਿਆ, ਵੀ ਆਪਦੀ ਸਪੀਡ 'ਤੇ ਕੰਟਰੋਲ ਕਰੋ। ਇਹ ਹੈਗਾ ਜੀ ਸ਼ਹਿਰ ਪਿਕੂਆ। ਇਸ ਤਰ੍ਹਾਂ ਘਰ ਬਣਾਏ ਹੋਏ ਨੇ ਲੋਕਾਂ ਦੇ, ਖੁੱਲ੍ਹਾ ਡੁੱਲ੍ਹਾ ਜਿਹਾ ਮਾਹੌਲ ਆ। ਅਤੇ ਹਜੇ ਇੱਥੇ ਜਿਹੜੀ ਬਿਜਲੀ ਆ ਉਹ ਅੰਡਰਗਰਾਊਂਡ ਨਹੀਂ ਹੈਗੀ। ਸ਼ਹਿਰ ਦੇ ਵਿੱਚ ਕਿਤੇ ਕਿਤੇ ਅੰਡਰਗਰਾਊਂਡ ਵੀ ਆ, ਪਰ ਜ਼ਿਆਦਾਤਰ ਲੱਕੜ ਦੇ ਖੰਭੇ ਨੇ। ਇਸੇ ਤਰ੍ਹਾਂ ਦਾ ਮਾਹੌਲ ਆ, ਖੁੱਲ੍ਹਾ ਡੁੱਲ੍ਹਾ ਜਿਹਾ ਮਾਹੌਲ ਆ। ਇਹ ਜਾਣੀ ਹੋਊਗਾ ਪਿਕੂਆ ਸ਼ਹਿਰ 5-7 ਕਿਲੋਮੀਟਰ ਦੇ ਏਰੀਏ 'ਚ ਫੈਲਿਆ ਵਾ, ਵੱਧ ਭਾਵੇਂ ਹੋਵੇ। ਇੱਥੇ ਅਸੀਂ ਰੁਕਾਂਗੇ 5-7 ਮਿੰਟ। ਇੱਥੇ ਲੱਗੀ ਹੋਈ ਆ ਸੇਲ ਅਤੇ ਲੋਕੀ ਕਾਫੀ ਆਏ ਹੋਏ ਨੇ ਇੱਥੇ। ਪੁਰਾਣੇ ਸਮਾਨ ਦੀ ਸੇਲ ਹੁੰਦੀ ਹੈ ਇੱਥੇ ਲੱਗੀ ਹੋਈ। ਇੱਥੇ ਵੀ ਲੋਕ ਪੁਰਾਣਾ ਸਮਾਨ ਖਰੀਦਦੇ ਆ ਅਤੇ ਮਤਲਬ ਗਰੀਬ ਅਮੀਰ ਕਹਿ ਦਈਏ ਆਪਾਂ, ਸਾਰੇ ਕਿਤੇ ਹੀ ਨੇ। ਇਹ ਨਹੀਂ ਹੈਗਾ ਵੀ ਸਾਰੇ ਕਿਤੇ ਵੀ ਇਹ ਦੇਸ਼ ਬਹੁਤ ਅਮੀਰ ਨੇ ਜਾਂ ਇਹਨਾਂ ਲੋਕਾਂ ਕੋਲੇ ਗੱਡੀਆਂ ਨੇ, ਕਾਰਾਂ ਨੇ। ਆਹ ਬਜ਼ੁਰਗ ਨੇ ਵਿਚਾਰੇ, ਇਹ ਵੀ ਖਰੀਦ ਕੇ ਲੈ ਕੇ ਜਾਣਗੇ ਸਮਾਨ, ਪਰ ਗੱਡੀ ਹਰੇਕ ਕੋਲੇ ਆ। ਗੱਡੀ ਇੱਕ ਇਹਨਾਂ ਦੀ ਮਜਬੂਰੀ ਆ, ਗੱਡੀ ਬਿਨਾਂ ਸਰਦਾ ਹੈ ਨਹੀਂ, ਭਾਵੇਂ ਕੋਈ ਗਰੀਬ ਆ ਭਾਵੇਂ ਅਮੀਰ ਆ। ਐਂ ਘਰ ਬਣੇ ਹੋਏ ਨੇ ਅਤੇ ਆਹ ਗਾਰਬੇਜ ਵਾਲੀਆਂ ਰੱਖੀਆਂ ਹੋਈਆਂ ਬਾਹਰੇ, ਕਚਰੇ ਵਾਲੀਆਂ ਕਹਿ ਦਈਏ ਆਪਾਂ ਪੰਜਾਬੀ 'ਚ। ਅਤੇ ਗੱਡੀ ਆਉਂਦੀ ਆ ਹਫ਼ਤੇ ਬਾਅਦ, ਲੈ ਜਾਂਦੀ ਆ ਚੱਕ ਕੇ, ਅਤੇ ਇਹਨਾਂ ਨੂੰ ਇਹਦਾ ਬਿੱਲ ਭਰਨਾ ਪੈਂਦਾ, ਇਹਦੇ ਪੈਸੇ ਦੇਣੇ ਪੈਂਦੇ ਆ। ਐਂ ਨਹੀਂ ਕਿ ਉਹ ਫਰੀ 'ਚ ਲੈ ਜਾਂਦੇ ਆ।
ਤੇ ਇਸ ਤਰ੍ਹਾਂ ਖੂਬਸੂਰਤ ਸ਼ਹਿਰ ਆ। ਇਹੋ ਜਿਹੀਆਂ ਹੋਰ ਗੱਲਾਂ ਬਾਤਾਂ ਵੀਡੀਓ ਦੇਖਣ ਦੇ ਲਈ ਲਾਈਕ, ਸ਼ੇਅਰ ਤੇ ਫਾਲੋ ਜ਼ਰੂਰ ਕਰ ਲਿਆ ਕਰੋ। YouTube ਤੇ ਦੇਖਦੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਪਰਿਵਾਰਕ ਗੱਲਬਾਤ ਹੁੰਦੀ ਹੈ ਆਪਣੀ, ਕੋਸ਼ਿਸ਼ ਹੁੰਦੀ ਹੈ ਵੀ ਵੱਧ ਤੋਂ ਵੱਧ ਤੁਹਾਨੂੰ ਗੱਲਾਂ ਬਾਤਾਂ ਦੱਸੀਏ। ਤੇ ਜਿਹੜਾ ਮੇਰਾ ਜ਼ਿੰਦਗੀ ਦਾ ਸਫ਼ਰ ਇੱਥੇ ਤੱਕ ਅਮਰੀਕਾ ਤੱਕ ਪਹੁੰਚਣ ਦਾ ਕਿਵੇਂ ਦਾ ਰਿਹਾ, ਉਹ ਵੀ ਤੁਹਾਡੇ ਨਾਲ ਕਿਤੇ ਨੰਬਰ ਵਾਈਜ਼ ਵੀਡੀਓ ਬਣਾ ਕੇ ਸਾਂਝਾ ਕਰਾਂਗੇ ਤੇ ਕਿਸੇ ਦੇ ਕੰਮ ਆ ਜੂਗੀ ਗੱਲਬਾਤ। ਤੇ ਇਸ ਤਰ੍ਹਾਂ ਦਾ ਮਾਹੌਲ ਆ, ਗੱਲਾਂ ਬਾਤਾਂ, ਖੁੱਲ੍ਹੇ ਡੁੱਲੇ ਰੋਡ। ਇੱਥੇ ਜਾਣੀ ਕਿਸੇ ਕਾਰ ਦੇ ਉੱਤੇ ਝਰੀਟ ਨਹੀਂ ਵੱਜੀ ਵੀ ਹੁੰਦੀ। 10-10 ਸਾਲ ਪੁਰਾਣੀਆਂ ਕਾਰਾਂ, 20-20 ਸਾਲ ਪੁਰਾਣੀਆਂ ਕਾਰਾਂ, 30-30 ਸਾਲ ਪੁਰਾਣੀਆਂ ਵੀ ਚੱਲੀ ਜਾਂਦੀਆਂ ਨੇ, 90-92 ਮਾਡਲ ਕਾਰਾਂ ਵੀ ਚੱਲੀ ਜਾਂਦੀਆਂ ਨੇ, ਪਰ ਝਰੀਟ ਨਹੀਂ ਹੈਗੀ ਕਿਸੇ ਵੀ ਕਾਰ 'ਤੇ, ਕਿਉਂਕਿ ਰੋਡ ਖੁੱਲ੍ਹੇ ਡੁੱਲੇ ਆ ਅਤੇ ਟਰੈਫਿਕ ਦੇ ਕਾਨੂੰਨ ਕੈਮਰੇ ਲੱਗੇ ਹੋਣ ਕਰਕੇ ਵਧੀਆ ਨੇ ਅਤੇ ਉਹਦੇ ਹਿਸਾਬ ਨਾਲ ਫਿਰ ਚੱਲਦੇ ਨੇ ਇਹ। ਕੈਮਰੇ ਤੋਂ ਹਰੇਕ ਡਰਦਾ, ਨਹੀਂ ਫਿਰ ਜਦ ਹੀ ਆ ਜਾਂਦਾ ਲੈਟਰ ਬਾਕਸ ਦੇ ਵਿੱਚ ਲੈਟਰ ਵੀ ਚੱਕੋ, ਇੰਨੇ ਡਾਲਰ ਦਾ ਤੁਹਾਨੂੰ ਚਲਾਨ ਹੋ ਗਿਆ ਅਤੇ ਇੰਨੇ ਪੁਆਇੰਟ ਤੁਹਾਡੇ ਲਾਇਸੈਂਸ 'ਚੋਂ ਕੱਟੇ ਗਏ। ਤਾਂ ਕਰਕੇ ਗੱਡੀਆਂ 'ਤੇ ਝਰੀਟਾਂ ਝਰੂਟਾਂ ਨਹੀਂ ਹੁੰਦੀਆਂ, ਬਹੁਤ ਘੱਟ ਲੱਗੀਆਂ ਵੀ ਹੁੰਦੀਆਂ ਨੇ ਗੱਡੀਆਂ। ਜਦੋਂ ਕਿਤੇ ਲੱਗਦੀਆਂ ਨੇ ਤਾਂ ਫਿਰ ਮੁੜ ਕੇ ਉਹ ਵਰਤਣ ਜੋਗੀਆਂ ਨਹੀਂ ਰਹਿੰਦੀਆਂ। ਫਿਰ ਐਕਸੀਡੈਂਟ ਇੰਨੇ ਭਿਆਨਕ ਹੁੰਦੇ ਆ ਅਤੇ ਕਈ ਕਈ ਗੱਡੀਆਂ ਦੇ ਹੁੰਦੇ ਆ, ਕਿਉਂਕਿ ਸਪੀਡ ਜ਼ਿਆਦਾ ਹੁੰਦੀ ਆ। ਸ਼ਹਿਰ ਦੇ ਵਿੱਚ 35 ਮੀਲ, ਕਿਤੇ ਕਿਤੇ 20 ਮੀਲ ਦੀ ਆ, 35 ਮੀਲ 50 ਕਿਲੋਮੀਟਰ। ਅਤੇ ਆਮ ਜਿਹੜੀ ਇਹਨਾਂ ਦੀ ਸਪੀਡ ਆ ਉਹ 55 ਤੋਂ ਲੈ ਕੇ 80, 80 ਤੋਂ ਵੱਧ ਨਹੀਂ, 55 ਤੋਂ ਘੱਟ ਨਹੀਂ। ਘੱਟ ਸਪੀਡ ਦਾ ਵੀ ਚਲਾਨ ਹੁੰਦਾ। ਕੰਟਰੀ ਸਾਈਡ ਕਹਿੰਦੇ ਆ ਇਹ, ਜਾਣੀ ਕਿ ਬਾਹਰਲੇ ਏਰੀਏ ਜਿੱਥੇ ਬਸੋਂ ਨਹੀਂ ਹੈਗੀ, ਇਹ ਹਿਸਾਬ ਕਿਤਾਬ ਆ। ਅਤੇ ਸਪੀਡ ਜ਼ਿਆਦਾ ਹੋਣ ਕਰਕੇ ਜੇ ਕਿਤੇ ਕੋਈ ਐਕਸੀਡੈਂਟ ਹੁੰਦਾ ਤਾਂ ਬੰਦੇ ਦੇ ਬਚਣ ਦੇ ਚਾਂਸ ਘੱਟ ਹੁੰਦੇ ਆ, ਪਰ ਐਕਸੀਡੈਂਟ ਇੱਥੇ ਬਹੁਤ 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 ਘੱਟ ਹੁੰਦਾ, ਕਦੇ ਕੋਈ ਸੁਣੀ ਨਹੀਂ ਹੈਗੀ ਖਬਰ। ਆਹ ਟਿਮ ਹੋਟਨ ਆ, ਆਹ ਸਪੇਅਰ ਪਾਰਟ ਦੀ ਵਰਕਸ਼ਾਪ ਆ ਕੋਈ। ਅਤੇ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਆ ਇੱਥੇ।
ਆਹ ਕਰਿਆਨੇ ਦੀ ਦੁਕਾਨ ਆ, ਕਹਿ ਦਈਏ ਆਪਾਂ ਡਾਲਰ ਜਨਰਲ, ਇਹ ਬਹੁਤ ਮਸ਼ਹੂਰ ਆ। ਇਹ ਇੱਕ ਸ਼ਹਿਰ 'ਚ ਪੱਕਾ ਹੀ ਹੁੰਦਾ, ਹਰੇਕ ਸ਼ਹਿਰ 'ਚ, ਨੇੜੇ ਤੇੜੇ ਜਿੰਨੇ ਵੀ ਟਾਊਨ ਨੇ, ਹਰੇਕ ਟਾਊਨ ਦੇ ਵਿੱਚ ਇਹ ਹੈਗਾ ਹੀ ਹੈਗਾ। ਇੱਥੇ ਮਿਲ ਜਾਂਦਾ ਰਾਸ਼ਨ ਪਾਣੀ। ਅਤੇ ਉੱਥੋਂ ਨਿਕਲ ਕੇ ਹੁਣ ਗਾਹਾਂ ਆਏ ਆ। ਘਰ ਦੇਖੋ ਕਿੰਨਾ ਸੋਹਣਾ ਬਣਾਇਆ ਵਾ। ਪਹਿਲਾਂ ਇਹਨਾਂ ਦੇ ਘਰ ਹੁੰਦੇ ਸੀ ਲੱਕੜੀ ਦੇ ਸਾਰੇ, ਖੋਖੇ ਵਾਂਗੂ ਜਿਹੜੇ ਚੱਕ ਕੇ ਧਰੇ ਜਾਂਦੇ ਸੀ, ਪਰ ਹੁਣ ਇਹਨਾਂ ਦੇ ਘਰ ਹੁੰਦੇ ਆ, ਇਹ ਮਡਲਰ ਹਾਊਸ ਕਹਿੰਦੇ ਆ, ਜਾਣੀ ਕਿ ਮਿੱਟੀ ਦੇ, ਜਿਵੇਂ ਆਪਾਂ ਇੱਕ ਥੜਾ ਬਣਾਉਂਦੇ ਹਾਂ ਵਧੀਆ, ਅਤੇ ਉਹਦੇ ਉੱਤੇ ਘਰ ਪਾਉਂਦੇ ਆ, ਜਾਣੀ ਮਜ਼ਬੂਤ ਹੁੰਦੇ ਆ। ਕਿਉਂਕਿ ਇੱਥੇ ਇੱਕ ਬਰੋਲਾ ਆਉਂਦਾ, ਇਹ ਉਹਨੂੰ ਕਹਿੰਦੇ ਆ ਟਰਨੀਡੋ, ਉਹ ਲੈ ਜਾਂਦਾ ਸੀ ਚੱਕ ਕੇ ਘਰ। ਪਰ ਹੁਣ ਇਹਨਾਂ ਨੇ ਪ੍ਰਬੰਧ ਕਰ ਲਿਆ ਅਤੇ ਹੁਣ ਕੋਈ ਇਹੋ ਜਿਹੀ ਡਰ ਵਾਲੀ ਗੱਲ ਨਹੀਂ। ਹੁਣ ਫਿਰ ਵੀ ਛੱਤਾਂ ਛੁੱਤਾਂ ਦਾ ਨੁਕਸਾਨ ਕਰ ਜਾਂਦਾ ਜਦੋਂ ਜਿੱਥੋਂ ਦੀ ਉਹ ਲੰਘਦਾ। ਅਤੇ ਇਸ ਤਰ੍ਹਾਂ ਦੀ ਗੱਲਬਾਤ ਆ ਪਿਕੂਆ ਸ਼ਹਿਰ। ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਵਾਂਗੇ ਸਾਰਾ ਸ਼ਹਿਰ। ਅਸੀਂ ਲਗਭਗ ਅੱਜ ਸਾਰੇ ਸ਼ਹਿਰ ਦੇ ਉੱਤੋਂ ਦੀ ਉਹ ਗੇੜਾ ਕੱਢਤਾ, ਕਿਉਂਕਿ ਅਸੀਂ ਜਾਣਾ ਹੀ ਇਹੋ ਜਿਹੀ ਥਾਂ 'ਤੇ ਸੀਗਾ। ਉੱਚੇ ਨੀਵੇਂ ਉਵੇਂ ਹੀ, ਕੋਈ ਇਹਨਾਂ ਨੇ ਪੱਧਰ ਨਹੀਂ ਕੀਤਾ, ਕੋਈ ਮਿੱਟੀ ਦੀਆਂ ਟਰਾਲੀਆਂ ਭਰ ਕੇ ਇੱਧਰ ਉੱਧਰ ਨਹੀਂ ਭੱਜੇ, ਬਸ ਜਿਵੇਂ ਸੀਗਾ ਉਵੇਂ ਹੀ ਰੱਖ ਲਿਆ, ਉਵੇਂ ਹੀ ਘਰ ਪਾ ਲਏ। ਕਿਉਂਕਿ ਇਹਨਾਂ ਨੂੰ ਵੈਸੇ ਲੋੜ ਵੀ ਹੈ ਇੱਥੋਂ ਦੀ, ਉੱਚੇ ਨੀਵੇਂ ਘਰ ਹੋਣੇ। ਜਦੋਂ ਬਰਫ਼ ਪੈਂਦੀ ਆ ਫਿਰ ਉਹਦਾ ਪਾਣੀ ਖੁਰ ਕੇ ਜਾਂਦਾ ਨੀਵੇਂ ਥਾਂ ਨੂੰ, ਅਤੇ ਨੀਵੇਂ ਥਾਂ 'ਤੇ ਡਰੇਨਾਂ ਬਣੀਆਂ ਹੋਈਆਂ ਨੇ, ਜਾਣੀ ਕਿ ਨਹਿਰਾਂ ਕਹਿ ਦਈਏ ਜਾਂ ਆਪਾਂ ਮਲਵਈ ਕਹਿ ਦਿੰਦੇ ਹਾਂ, ਨਾਲਾ ਬਣਿਆ ਵਾ, ਅਤੇ ਉਹ ਡਰੇਨ ਦੇ ਵਿੱਚ ਪਾਣੀ ਜਾਂਦਾ ਇਹਨਾਂ ਦਾ। ਅਤੇ ਜੇਕਰ ਇਹ ਉੱਚੇ ਨੀਵੇਂ ਕਰ ਲੈਣਗੇ ਘਰ ਜਾਂ ਪੱਧਰ ਕਰ ਲੈਣਗੇ, ਫਿਰ ਪਾਣੀ ਨਿਕਾਸ ਇਹਦਾ ਜਿਹੜਾ ਕੁਦਰਤੀ ਤੌਰ 'ਤੇ ਜਿਹੜਾ ਨਿਕਾਸ ਆ ਉਹ ਬੰਦ ਹੋ ਜਾਊਗਾ ਅਤੇ ਫਿਰ ਇਹਨਾਂ ਨੂੰ ਦਿੱਕਤ ਆਊਗੀ। ਇਸ ਕਰਕੇ ਇਹਨਾਂ ਨੇ ਬਹੁਤੀ ਕੋਈ ਛੇੜਾ ਛਾੜੀ ਨਹੀਂ ਕੀਤੀ। ਜਿਹੜੀਆਂ ਫਸਲਾਂ ਬੀਜਦੇ ਆ ਉਹ ਵੀ ਉੱਚੇ ਨੀਵੇਂ ਥਾਵੇਂ ਉਵੇਂ ਬੀਜ ਦਿੰਦੇ ਆ। ਬਹੁਤ ਜ਼ਿਆਦਾ ਖੇਤਰਫਲ ਆ ਅਤੇ ਉਹਦੇ ਕਰਕੇ ਪਾਣੀ ਊਂ ਲਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਆ। ਕੁਛ ਕੁ ਏਰੀਏ ਹੈਗੇ ਨੇ ਜਿੱਥੇ ਜੀਰੀ ਲੱਗਦੀ ਆ, ਅਤੇ ਉਹਨਾਂ ਥਾਵਾਂ 'ਤੇ ਜਾਣੀ ਫਿਰ ਜਿੱਥੇ ਜਿੱਥੇ ਜੀਰੀ ਲੱਗਦੀ ਆ ਉੱਥੇ ਉੱਥੇ ਇਹਨਾਂ ਨੂੰ ਪਾਣੀ ਖੁੱਲ੍ਹਾ ਲਾਉਣ ਦੀ ਇਜਾਜ਼ਤ ਵੀ ਹੈਗੀ ਆ। ਪਰ ਇਹ ਸਾਡੇ ਏਰੀਏ 'ਚ ਨਹੀਂ ਕੋਈ ਜੀਰੀ ਹੁੰਦੀ। ਜਿਹੜੇ ਕੋਈ ਆਲੂ ਬੀਜਦੇ ਆ ਜਾਂ ਇੱਕ ਦੋ ਹੋਰ ਫਸਲਾਂ ਨੇ ਜਿਹੜੀਆਂ ਬਹੁਤ ਨਾਜ਼ੁਕ ਹੁੰਦੀਆਂ, ਜਿਨ੍ਹਾਂ ਨੂੰ ਪਾਣੀ ਦੀ ਲੋੜ ਪੈਂਦੀ ਆ ਜ਼ਿਆਦਾ, ਉਹਨਾਂ ਵਾਸਤੇ ਪਾਣੀ ਦਾ ਪ੍ਰਬੰਧ ਹੈਗਾ, ਉਹ ਵੀ ਫੁਹਾਰਾ ਸਿਸਟਮ। ਜਾਂ ਜਿਹੜੇ ਕੋਈ ਬਾਗ ਬਗੀਚੇ ਨੇ ਉਹਦੇ ਲਈ ਹੈਗਾ ਡਿਪ ਇਰੀਗੇਸ਼ਨ। ਅਤੇ ਆਹ ਵੀ ਦੁਕਾਨਾਂ ਹੀ ਨੇ ਸਾਰੀਆਂ, ਸਟੋਰ ਨੇ ਸਾਰੇ, ਖਰੀਦਦਾਰੀ ਦਾ ਸਮਾਨ ਲਗਭਗ ਬਿਲਡਿੰਗ ਮਟੀਰੀਅਲ ਤੋਂ ਲੈ ਕੇ ਖਾਣ ਪੀਣ ਦਾ, ਜ਼ਿੰਦਗੀ ਦੇ ਮਤਲਬ ਲੋੜਵੰਦ ਲੋੜ ਦੀਆਂ ਜਿਹੜੀਆਂ ਵਸਤੂਆਂ ਸਾਰੀਆਂ ਮਿਲ ਜਾਂਦੀਆਂ। ਇਹ ਸਾਰਾ ਇੱਕੋ ਹੀ ਸ਼ੈੱਡ ਆ, ਲਗਭਗ 1 ਕਿਲੋਮੀਟਰ ਵਾਂਗੂ ਹੋਊਗਾ ਇਹ। ਦਿਖਾਉਂਦੇ ਹਾਂ ਤੁਹਾਨੂੰ, ਉਹ ਦੇਖੋ ਕਿੰਨੀ ਦੂਰ ਤੋਂ ਲੈ ਕੇ ਉਹ ਕਿੰਨੀ ਦੂਰ ਤੱਕ ਪਿਆ। ਅੱਧਾ ਕਿਲੋਮੀਟਰ ਲੰਬਾ ਹੋਊ ਮੇਰੇ ਹਿਸਾਬ ਨਾਲ, ਪਰ ਇੱਕ ਸ਼ੈੱਡ ਆ ਇਹ। ਬਸ ਦੁਕਾਨਾਂ ਵਿੱਚ ਅੱਡੋ ਅੱਡ ਨੇ ਅਤੇ ਇੱਕ ਪਾਸੇ ਖਾਲੀ ਪਿਆ, ਲਾਇਆ ਹੋਇਆ ਬੋਰਡ ਵੀ ਕਿਰਾਏ 'ਤੇ ਲੈ ਲਓ ਕੋਈ ਮੈਨੂੰ। ਹੁਣ ਅਸੀਂ ਇੱਥੋਂ ਮੁੜ ਕੇ ਚੱਲੇ ਹਾਂ ਪਿੰਡ ਵੱਲ ਨੂੰ। ਆਹ ਗ੍ਰਿਡ ਆ ਗਿਆ, ਛੋਟੇ ਛੋਟੇ ਗ੍ਰਿਡ ਅਤੇ ਸੋਲਰ ਸਿਸਟਮ। ਜ਼ਿਆਦਾਤਰ ਜਿਹੜੀ ਇਹ ਬਿਜਲੀ ਪੈਦਾ ਕਰਦੇ ਆ ਸੋਲਰ ਸਿਸਟਮ ਤੋਂ ਕਰਦੇ ਆ। ਜਿੱਥੇ ਕਿਤੇ ਕੋਈ ਜਗ੍ਹਾ ਵਿਹਲੀ ਹੁੰਦੀ ਆ ਉੱਥੇ ਸੋਲਰ ਸਿਸਟਮ ਲੱਗ ਜਾਂਦੇ ਆ। ਬਹੁਤੇ ਗੋਰਿਆਂ ਦੇ ਆਪੋ ਆਪਣੇ ਘਰੇ ਵੀ ਲਵਾਏ ਹੋਏ ਨੇ ਅਤੇ ਵਧੀਆ ਕੰਮ ਕਰਦਾ ਇੱਥੇ, ਕਿਉਂਕਿ ਧੁੱਪ ਤਿੱਖੀ ਹੁੰਦੀ ਆ, ਉਚਾਈ 'ਤੇ ਨੇ ਇਹ ਦੇਸ਼। ਧੁੱਪ ਤਿੱਖੀ ਹੋਣ ਕਰਕੇ ਜਿਹੜਾ ਸੋਲਰ ਸਿਸਟਮ ਵਧੀਆ ਕੰਮ ਕਰਦਾ। ਇਹ ਸੀਗਾ ਜੀ ਸ਼ਹਿਰ ਪਿਕੂਆ ਅਤੇ ਇੱਦਾਂ ਦੀਆਂ ਗੱਲਾਂ ਬਾਤਾਂ ਨੇ ਇੱਥੋਂ ਦੀਆਂ। ਤੁਹਾਡੇ ਨਾਲ ਸਾਂਝ ਪਾਉਂਦੇ ਹੁੰਦੇ ਹਾਂ, ਅੱਗੇ ਸ਼ੇਅਰ ਕਰ ਦਿਆ ਕਰੋ। ਤੁਹਾਡਾ ਸ਼ੇਅਰ ਕਰਨਾ ਹੀ ਸਾਡੇ ਲਈ ਬਹੁਤ ਵੱਡੀ ਸ਼ਾਬਾਸ਼ ਹੈ। ਤੁਸੀਂ ਸਾਰੇ ਕਮੈਂਟ ਕਰਦੇ ਹੋ, ਵਧੀਆ ਸ਼ੇਅਰ ਕਰਦੇ ਹੋ, ਪਿਆਰ ਦਿੰਦੇ ਹੋ, ਧੰਨਵਾਦ ਤੁਹਾਡਾ ਸਾਰਿਆਂ ਦਾ। ਅਤੇ ਉਮੀਦ ਕਰਦੇ ਹਾਂ ਸਾਰੇ ਇਸੇ ਤਰ੍ਹਾਂ ਸ਼ੇਅਰ ਕਰ ਦਿਆ ਕਰੋ ਅਤੇ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਚੜ੍ਹਦੀ ਕਲਾ ਵਿੱਚ ਰਹੋ, ਹੱਸਦੇ ਵਸਦੇ ਰਹੋ ਅਤੇ ਮੇਰਾ ਪੰਜਾਬ ਹੱਸਦਾ ਵਸਦਾ ਰਹੇ ਅਤੇ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, YouTube 'ਤੇ ਸਬਸਕ੍ਰਾਈਬ ਕਰ ਲਿਓ ਅਤੇ ਜੇ Facebook 'ਤੇ ਦੇਖਦੇ ਆ ਤਾਂ ਫਾਲੋ ਜ਼ਰੂਰ ਕਰਿਓ। ਹੁਣ ਸ਼ਹਿਰ 'ਚੋਂ ਲਗਭਗ ਅਸੀਂ ਬਾਹਰੇ ਜਾਣ ਲੱਗੇ ਹਾਂ, ਬਸ ਕੁਛ ਕੁ ਟਾਈਮ 'ਤੇ ਸ਼ਹਿਰ 'ਚੋਂ ਬਾਹਰੇ ਨਿਕਲ ਆਵਾਂਗੇ। ਗੱਡੀਆਂ ਬਹੁਤ ਨੇ, ਗੱਡਖਾਨੇ ਦਾ ਕੋਈ ਅੰਤ ਨਹੀਂ। ਜਿੰਨੇ ਇੱਥੇ ਮੈਨੂੰ ਲੱਗਦਾ ਬੰਦੇ ਨਹੀਂ ਹੋਣੇ, ਇੰਨੀ ਇੱਥੋਂ ਦੀ ਪਾਪੂਲੇਸ਼ਨ ਨਹੀਂ ਹੋਣੀ, ਉਦੋਂ ਵੱਧ ਕਾਰਾਂ ਹੋਣਗੀਆਂ, ਕਿਉਂ ਕਾਰਾਂ ਤੋਂ ਬਿਨਾਂ ਇਹਨਾਂ ਦੀ ਜ਼ਿੰਦਗੀ ਨਹੀਂ। ਕਾਰ ਇਹਨਾਂ ਦੀ ਸਭ ਤੋਂ ਪਹਿਲੀ ਜ਼ਰੂਰਤ ਆ। ਸੋ ਇਹ ਸੀ ਗੱਲਬਾਤ ਜੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੀਂ ਗੱਲਬਾਤ ਦੇ ਨਾਲ, ਕਿਸੇ ਨਵੇਂ ਸ਼ਹਿਰ ਦੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਠੀਕ ਹੈ ਜੀ, ਚੰਗਾ, ਹੱਸਦੇ ਵਸਦੇ ਰਹੋ, ਧੰਨਵਾਦ।